ਨੌਜਵਾਨ ਬਲੱਡ ਆ ਜਿਹੜਾ ਜਿਹੜਾ ਬੜੀ ਛੇਤੀ ਗਰਮ ਹੋ ਜਾਂਦਾ, ਉਹਨੂੰ ਕੀ ਸਿਖਾਊਗੀ ਫਿਲਮ?
ਤੇ ਸਿੱਖਣ ਵਾਲਾ ਅਗਰ ਚਾਹੁੰਦਾ ਕਿ ਨਹੀਂ ਯਾਰ, ਇਹ ਦੇਖ ਜੀ, ਜਿਹੜਾ ਬੰਦਾ ਗਲਤ ਕੰਮ ਕਰਦੇ ਤੇ ਉਹਦਾ ਹਾਲ ਕੀ ਹੋਇਆ, ਫਿਰ ਤਾਂ ਉਹ ਅੱਛੀ ਸਿੱਖਿਆ ਲੈ ਕੇ ਜਾਊਗਾ। ਜੇ ਕਹੂਗਾ ਚੱਲ ਤਾਂ ਕੀ ਹੋ ਗਿਆ, ਬਾਅਦ ਚ ਮਰ ਜਾਂਗੇ, ਤੇ ਉਹ ਫਿਰ ਇਹੋ ਜਿਹੇ ਬੇਵਕੂਫ ਦਾ ਤਾਂ ਕੋਈ ਇਲਾਜ ਹੀ ਨਹੀਂ। ਉਹ ਕੁੱਤੇ ਦੀ ਮੌਤ ਮਰਨਾ ਨਾ ਉਹ ਤਾਂ। ਫਿਰ ਤੁਸੀਂ ਕਿੱਥੇ ਗਏ ਸਾਡੇ ਬਾਬੇ, ਸਾਡੇ ਦਸੇ ਪਾਤਸ਼ਾਹੀਆਂ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈਂ, ਉਹ ਬਾਣੀ ਉਹ ਕਿੱਥੇ ਕਿੱਥੇ ਗਈ ਫਿਰ ਜੇ ਤੁਸੀਂ ਉਹ ਉਹ ਸੋਚ ਕੇ ਮਰਨਾ। ਬਾਅਦ 'ਚ ਥੂ ਥੂ ਕਰਦੇ ਨੇ ਲੋਕ, ਥੂ ਥੂ ਨਾ ਕਰਾਓ, ਬੱਲੇ ਬੱਲੇ ਸ਼ਾਬਾਸ਼ ਕਰੋ।
ਇਹ ਜਿਹੜਾ ਗੈਂਗਵਾਰ ਵਾਲੀਆਂ ਫਿਲਮਾਂ ਨਾ, ਅਕਸਰ ਪੰਜਾਬ ਦੇ ਵਿੱਚ ਸੰਤਾਪ ਅਸੀਂ ਹੰਢਾ ਵੀ ਬਹੁਤ ਰਹੇ ਹਾਂ, ਜੇਲ੍ਹਾਂ ਵਿੱਚ ਕੀ ਕੀ ਨਹੀਂ ਹੋ ਰਿਹਾ।
ਸ਼ੋਲੇ ਕਿਹਨਾਂ ਨਹੀਂ ਦੇਖੀ? ਇਹ ਸ਼ੋਲੇ ਦੇਖਣ ਵਾਲਾ ਨਿੱਕੇ ਨਿੱਕੇ ਬੰਦੇ ਮਾਰਤੇ। ਇਹ ਤਾਂ ਸਿੱਖਿਆ ਮਿਲਦੀ ਹੈ ਕਿ ਨਹੀਂ ਯਾਰ, ਜਿਹੜੇ ਜਿਹੜੇ ਗਲਤ ਕੰਮ ਕਰਦੇ ਦੇਖੋ ਉਹਨਾਂ ਨੂੰ ਕਿਵੇਂ ਮਾਰਦੇ, ਘਸੀਟ ਘਸੀਟ ਕੇ ਮਾਰਦੇ ਨੇ। ਮੈਂ ਕਹਿਣਾ ਉਹਨਾਂ ਦਰਸ਼ਕਾਂ ਨੂੰ ਕਿ ਬਈ ਹੀਰੋ ਵਾਸਤੇ ਤਾੜੀਆਂ ਮਾਰੀ ਜਾਂਦੇ, ਸਾਡੇ ਵਾਸਤੇ ਹੀ ਮਾਰਿਆ ਕਰੋ। ਜਿਹੜਾ ਸਮਾਜ ਦਾ ਕੋਹੜ ਹੈ ਨਾ, ਉਹਨੂੰ ਅਸੀਂ ਨੰਗਾ ਕਰਦੇ ਹਾਂ ਨੈਗੇਟਿਵ ਰੋਲ ਖੇਡਣ ਵਾਲੇ। ਸਮਝ ਆ ਜਾਂਦੀ ਉਹਨਾਂ ਨੂੰ, ਹਾਂ ਯਾਰ ਇਹ ਕੋਈ ਬਦਮਾਸ਼ ਥੋੜ੍ਹੀ ਹੈ, ਐਕਟਰ ਹੈ।
Warning two 'ਚ ਖਾਸ ਕਰਕੇ ਹਿੱਸਾ ਬਣ ਕੇ ਕੀ ਮਹਿਸੂਸ ਕਰਦੇ?
ਮੈਂ ਫਾਦਰ ਪਲੇ ਕੀਤਾ ਇਸ ਟੀਮ ਦਾ, ਮੈਂ ਘਰ ਦਾ ਮੈਂਬਰ ਹਾਂ। ਫਿਲਮ ਦਾ ਮੇਨ ਮੁੱਦਾ ਕੀ ਹੈ? ਕਿਹਨੇ ਮਾਰਿਆ, ਕਿਉਂ ਮਾਰਿਆ, ਬਦਲਾ ਕੌਣ ਲਊ। ਅਗਰ ਤੁਸੀਂ ਕੋਈ ਐਕਸ਼ਨ ਇਹੋ ਜਿਹਾ ਕਰਨਾ ਜਿੱਥੇ ਰਿਸਕ ਫੈਕਟਰ ਹੈ, ਉੱਥੇ ਤੁਸੀਂ ਟ੍ਰੇਨਡ ਚਾਹੀਦੇ ਹੋ। ਜਦੋਂ ਸ਼ੂਟ ਹੋਇਆ, ਫਾਈਟ ਮਾਸਟਰ ਮੈਨੂੰ ਕਹਿੰਦਾ, ਸੋਹੀ ਜੀ फाइट प्रॉपर सीखा हुआ है पहले, आपने ऐसे मुझे बेवकूफ़ बनाया। मैंने कहा नहीं नहीं, मैं क्यों ऐसा क्यों करूँगा मैं, लंबे लंबे शॉट दिए आपने फाइट के, इतने अच्छे।
ਜਦੋਂ ਉਹਨਾਂ ਨੂੰ ਇਹ ਨਹੀਂ ਸੀ ਪਤਾ ਇਹ ਖੇਡਾਂ ਹੀ ਐਸੀਆਂ ਖੇਡਦੇ ਆ ਪਿੰਡਾਂ ਵਾਲੇ ਕਿ ਪਹਿਲਾਂ ਹੀ ਸਿੱਖੇ ਹੁੰਦੇ।
ਇਹ ਹੁੰਦਾ ਕਿ ਪਿੰਡਾਂ ਵਾਲੀਆਂ ਖੇਡਾਂ ਨੇੜੇ ਦੀ, ਨੱਕ ਦੇ ਨੇੜੇ ਦੀ ਇੱਕ ਤੁਹਾਨੂੰ ਮਾਰਨਾ ਨਹੀਂ ਸਿਖਾਉਂਦੀਆਂ।
ਉਹ ਸਿੱਧਾ ਨੱਕ ਦੀ ਮਾਰ।
ਹਾਂ, ਉਹ ਸਿੱਧਾ ਹੀ ਮਾਰਦੇ ਆ। ਆਹ ਕਿ ਮਾਈਕ ਹੈ, ਮੈਂ ਇੱਥੋਂ ਦੀ ਇੱਥੋਂ ਦੀ ਹੱਥ ਕੱਢੂੰ ਤੇ ਕੈਮਰਾ ਇੱਧਰ ਪਿਆ, ਜਿਹੜੀ ਵਿਚਲੀ ਜਗ੍ਹਾ ਨਾ ਇੰਨੀ ਆਹ, ਉਹ ਫੜਦਾ ਨਹੀਂ ਕੈਮਰਾ, ਉਹ ਲੱਗਦਾ ਵੀ ਉਹ ਤੁਹਾਡੇ ਨੱਕ ਤੇ ਨੱਕ ਤੇ ਮਾਰਿਆ।
ਫਿਲਮ warning two ਦੋ ਫਰਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਕਈ ਅਹਿਮ ਕਿਰਦਾਰ ਨੇ ਇਸ ਫਿਲਮ ਦੀ। ਖੂਬਸੂਰਤੀ ਤੇ ਖਾਸੀਅਤ ਜੇ ਕਹੀਏ ਉਹ ਇਹ ਹੈ ਕਿ ਇਸ ਵਿੱਚ ਕਾਸਟਿੰਗ ਹੈ ਜਿਹੜੀ ਉਹ ਬੜੀ ਜ਼ਬਰਦਸਤ ਹੈ। ਹੰਢੇ ਹੋਏ ਕਲਾਕਾਰ ਅਦਾਕਾਰ ਨੇ, ਉਹਨਾਂ ਵਿੱਚੋਂ ਇੱਕ ਨੇ ਸਰਦਾਰ ਸੋਹੀ ਸਾਹਿਬ, ਉਹ ਸਾਡੇ ਨਾਲ ਨੇ। warning two ਦੇ ਪਾਰਟ ਬਣ ਕੇ ਉਹ ਕੀ ਮਹਿਸੂਸ ਕਰਦੇ ਨੇ, ਹੋਰ ਇਹਨਾਂ ਦਾ ਫਿਲਮਾਂ ਦਾ ਜਿਹੜਾ ਸਫ਼ਰ ਆ ਤੁਸੀਂ ਸਾਰੇ ਬਖੂਬੀ ਜਾਣਦੇ ਹੋ। ਸੋਹੀ ਸਾਹਿਬ, ਜਦੋਂ ਵੀ ਕੋਈ ਕਰੈਕਟਰ ਹੋਵੇ ਉਹ ਫਿਲਮ ਦੀ ਸਕਰੀਨ ਦੇ ਉੱਤੇ ਇੱਕ ਵਿੱਚ ਚਾਹੇ ਦੋ ਮਿੰਟ ਆਵੇ ਚਾਹੇ ਦੋ ਘੰਟੇ ਲਗਾਤਾਰ ਚੱਲਦਾ ਰਹੇ, ਉਹਦੀ ਇੱਕ ਆਪਣੀ ਅਹਿਮੀਅਤ ਹੁੰਦੀ ਹੈ। warning two 'ਚ ਖਾਸ ਕਰਕੇ ਹਿੱਸਾ ਬਣ ਕੇ ਕੀ ਮਹਿਸੂਸ ਕਰਦੇ?
ਮੈਨੂੰ ਬਹੁਤ ਅੱਛਾ ਲੱਗਿਆ ਕਿਉਂਕਿ ਕਈ ਪ੍ਰੋਡਕਸ਼ਨ ਹਾਊਸ ਇਹੋ ਜਿਹਾ ਹੈ, ਹੁੰਦੇ ਵੀ ਇਹੋ ਜਿਹੇ ਜਿਹੜੇ ਤੁਹਾਡੇ ਤੁਸੀਂ ਘਰ ਦੇ ਮੈਂਬਰ ਬਣ ਜਾਂਦੇ ਹੋ। ਇਸ ਟੀਮ ਦਾ ਮੈਂ ਘਰ ਦਾ ਮੈਂਬਰ ਹਾਂ। ਇਹ ਉਹ ਅਗਰ ਕੋਈ ਨਵਾਂ ਮੁੰਡਾ, ਜਿਵੇਂ ਇਹਦਾ ਡਾਇਰੈਕਟਰ ਅਮਰ, ਉਹ ਉਹਨੂੰ ਲਾਜ਼ਮੀ ਉਹਨੂੰ ਵੀ ਇਹ ਚੰਗਾ ਲੱਗਿਆ ਕਿ ਮੈਂ ਉਹ ਛੋਟਾ ਜਿਹਾ ਰੋਲ ਕੀਤਾ, ਪਰ ਛੋਟਾ ਕੁਛ ਨਹੀਂ ਹੁੰਦਾ, ਕਿਉਂਕਿ ਫਿਲਮ ਦਾ ਮੇਨ ਮੁੱਦਾ ਕੀ ਹੈ? ਦੁਸ਼ਮਣੀਆਂ, ਕੀ ਹੋਇਆ, ਕਿਹਨੇ ਮਾਰਿਆ, ਕਿਉਂ ਮਾਰਿਆ, ਬਦਲਾ ਕੌਣ ਲਊ। ਮੈਂ ਫਾਦਰ ਪਲੇ ਕੀਤਾ ਔਰ ਉਹ ਜਿਹੜਾ ਛੋਟਾ ਜਿਹਾ ਲਮਹਾ ਜਦੋਂ ਆ ਕੇ ਸਾਡਾ ਕਤਲ ਹੁੰਦਾ ਹੈ, ਮੇਰਾ ਔਰ ਅਨੀਤਾ ਮੀਤ ਦਾ, ਅਸੀਂ ਹਸਬੈਂਡ ਵਾਈਫ, ਗਿੱਪੀ ਦੇ ਪੇਰੈਂਟਸ, ਉਹ ਹਰ ਕੋਈ ਇਹ ਹੈ ਕਿ ਤੁਸੀਂ ਜੂਨੀਅਰ ਆਰਟਿਸਟ ਲੈ ਕੇ ਉਲਟਾ ਟੰਗ ਦਿਓ, ਉਹ ਇੰਪੈਕਟ ਫਿਲਮ ਦਾ ਜਾਂਦਾ ਰਹੂਗਾ। ਤੁਸੀਂ ਇੱਕ ਮੈਂ ਇਹ ਨਹੀਂ ਕਿ ਮੈਂ ਕੋਈ ਫੜ ਮਾਰ ਨਹੀਂ, ਪਤਾ ਮੈਨੂੰ ਕਿ ਮੈਂ ਐਕਟਰ ਠੀਕ ਹਾਂ
ਨਹੀਂ, ਸਾਰੇ ਦੁਨੀਆ ਨੂੰ ਪਤਾ ਹੈ।
ਤੇ ਮੈਨੂੰ ਵੀ ਉਹ ਕਰੈਕਟਰ ਨੂੰ ਪੁਸ਼ ਮਿਲਦਾ ਜਦੋਂ ਇਹੋ ਜਿਹੇ ਬੰਦੇ ਨੂੰ ਸਕਰੀਨ ਤੇ ਮਾਰਿਆ ਜਾਂਦਾ ਜਿਹਦਾ ਪਿਓ ਬਣਿਆ ਹੋਇਆ, ਉਹਦਾ ਦਰਸ਼ਕਾਂ 'ਚ ਕੀ ਇਮੇਜ ਹੈ ਉਹ ਹੈ, ਤਾਂ ਲਾਜ਼ਮੀ ਉਹ ਚੀਜ਼ ਗੱਲਾਂ ਕਾਊਂਟ ਹੁੰਦੀਆਂ ਹੁੰਦੀਆਂ ਨੇ। ਉਹ ਫਿਰ ਮੈਨੂੰ ਤਾਂ ਚੰਗਾ ਲੱਗਿਆ ਉਹ ਰੋਲ ਕਰਕੇ ਉਦੋਂ। ਉਹ ਉਦੋਂ ਇਹ ਦੇ ਦੇਖਦੇ ਵੀ ਯਾਰ ਇਹ ਹੁਣ ਸੋਹੀ ਸਾਹਿਬ ਦੀ ਉਮਰ ਹੋ ਗਈ, ਇਹ ਕੀ ਲਟਕਣਗੇ? ਮੈਂ ਕਿਹਾ ਹਾਂ, ਪਾਓ ਪਾਓ ਰੱਸਾ, ਲਟਕੂੰਗਾ ਮੈਂ, ਕੁਛ ਨਹੀਂ, ਨੋ ਪ੍ਰੋਬਲਮ। ਉਹ ਵਿਚਾਰੇ ਜਿਨ੍ਹਾਂ ਨੇ ਨਹੀਂ ਕੀਤਾ ਹੁੰਦਾ, ਮੈਂ ਤਾਂ ਹਿੰਦੀ ਫਿਲਮਾਂ 'ਚ ਵੀ ਐਕਸ਼ਨ ਉਕਸ਼ਨ ਸਾਰਾ ਬਹੁਤ ਕੁਝ ਕੀਤਾ ਹੋਇਆ, ਪੰਜਾਬੀ 'ਚ ਵੀ ਕੀਤਾ ਹੋਇਆ ਆਲਰੇਡੀ, ਮੈਨੂੰ ਡਰ ਨਹੀਂ ਸੀ। ਉਹ ਨਾਲ ਅਨੀਤਾ, ਉਹ ਬਹੁਤ ਡਰੇ ਉਹ ਪਹਿਲਾਂ। ਉਹ ਮੈਂ ਕਿਹਾ ਤੂੰ ਦੇਖ ਤਾਂ ਸਹੀ, ਤੈਨੂੰ ਬਾਅਦ 'ਚ ਡਰ ਹੀ ਨਹੀਂ ਲੱਗਾ? ਕਹਿੰਦੀ ਬਸ ਜਦੋਂ ਉੱਤੇ ਲਟਕਾਤੀ, ਉਹ ਕਹਿੰਦੀ ਅੱਛਾ ਇੰਨੇ ਹੀ ਮੈਂ ਵੀ ਡਰੀ ਜਾਂਦੀ ਸੀ ਕੁਛ, ਇਹ ਤਾਂ ਬੜਾ ਈਜ਼ੀ ਆ। ਹਾਂ, ਮੈਂ ਈਜ਼ੀ ਕੌਨਫੀਡੈਂਸ ਤੁਸੀਂ ਅੰਦਰੋਂ ਆਪਦਾ ਬਣਾ ਕੇ ਰੱਖੋਗੇ ਫਿਰ ਸਭ ਕੁਝ ਈਜ਼ੀ ਹੁੰਦਾ। ਹਾਂ, ਅਗਰ ਤੁਸੀਂ ਕੋਈ ਐਕਸ਼ਨ ਇਹੋ ਜਿਹਾ ਕਰਨਾ ਜਿੱਥੇ ਰਿਸਕ ਫੈਕਟਰ ਹੈ, ਉੱਥੇ ਤੁਸੀਂ ਟ੍ਰੇਨਡ ਚਾਹੀਦੇ ਹੋ, ਟ੍ਰੇਨਡ। ਮੈਂ ਤਾਂ ਉੱਥੇ ਵੀ ਮੈਂ ਹਿੰਦੀ ਫਿਲਮਾਂ 'ਚ ਜਦੋਂ ਕੰਮ ਕੀਤਾ, ਉਹ ਮੈਨੂੰ ਫਾਈਟ ਮਾਸਟਰ ਕਹਿੰਦਾ, ਸਰ ਆਪਨੇ ਫਾਈਟ सीखी है? मैंने कहा नहीं। तो तो अरे क्लाइमैक्स करना फिल्म का, तो आप जाओ सीखो। मैं कहाँ जाऊँ? जुहू पे जाओ, जुहू पे फाइटर लोग सुबह सुबह आते हैं प्रैक्टिस करने, उनको मेरा नाम ले देना कि ज्योति भाई ने, ज्योति मास्टर सी, ज्योति भाई ने भेजा है मुझे, तो आपको ट्रेन। ਮੈਂ ਦੋ ਦਿਨ ਗਿਆ ਸਿਰਫ, ਤੀਜੇ ਦਿਨ ਸ਼ੂਟ ਸੀ।
ਅੱਛਾ ਜੀ।
ਜਦੋਂ ਸ਼ੂਟ ਹੋਇਆ, ਫਾਈਟ ਮਾਸਟਰ ਮੈਨੂੰ ਕਹਿੰਦਾ, ਸੋਹੀ ਜੀ आपने फाइट प्रॉपर सीखा हुआ है पहले, आपने ऐसे मुझे बेवकूफ़ बनाया। मैंने कहा नहीं नहीं, मैं क्यों ऐसा क्यों करूँगा मैं। तो आप दो दिन में इतना जल्दी पिकअप, इतना अच्छा, और आप हम- इतनी लंबे लंबे शॉट दिए आपने फाइट के, इतने अच्छे। मैंने कहा देखिए मैं हूँ थिएटर से।
ਸ਼ਾਇਦ ਉਹਨਾਂ ਨੂੰ ਇਹ ਨਹੀਂ ਸੀ ਪਤਾ ਇਹ ਖੇਡਾਂ ਹੀ ਐਸੀਆਂ ਖੇਡਦੇ ਆ ਪਿੰਡਾਂ ਵਾਲੇ ਕਿ ਪਹਿਲਾਂ ਹੀ ਸਿੱਖੇ ਹੁੰਦੇ।
ਨਹੀਂ, ਉਹ ਤਾਂ ਉਹ ਪਿੰਡਾਂ ਵਾਲੀਆਂ ਖੇਡਾਂ ਕੁਛ ਹੱਦ ਤੱਕ ਥੋੜ੍ਹਾ ਬਹੁਤ ਕੰਮ ਆ ਜਾਂਦੀਆਂ ਨੇ, ਪਰ ਉੱਥੇ ਇਹ ਹੁੰਦਾ ਕਿ ਪਿੰਡਾਂ ਵਾਲੀਆਂ ਖੇਡਾਂ ਨੇੜੇ ਦੀ ਨੱਕ ਦੇ ਨੇੜੇ ਦੀ ਘਸੁੰਨ ਮਾਰਨਾ ਨਹੀਂ ਸਿਖਾਉਂਦੀਆਂ।
ਉਹ ਸਿੱਧਾ ਨੱਕ ਦੀ ਮਾਰ।
ਹਾਂ, ਉਹ ਸਿੱਧਾ ਹੀ ਮਾਰਦੇ ਆ। ਇਹਦੇ ਉਹ ਸਿੱਖਣਾ ਪੈਂਦਾ ਕਿ ਜਦੋਂ ਕੈਮਰਾ ਇੱਧਰ ਆ, ਇੱਧਰ ਆ ਕੈਮਰਾ, ਉਦੋਂ ਤੁਸੀਂ ਆਹ ਕੈ ਮਾਈਕ ਹੈ, ਮੈਂ ਇੱਥੋਂ ਦੀ ਇੱਥੋਂ ਦੀ ਹੱਥ ਕੱਢੂੰ ਅਤੇ ਕੈਮਰਾ ਇੱਧਰ ਪਿਆ, ਜਿਹੜੀ ਵਿਚਲੀ ਜਗ੍ਹਾ ਨਾ ਇੰਨੀ ਆਹ, ਉਹ ਫੜਦਾ ਨਹੀਂ ਕੈਮਰਾ, ਉਹ ਲੱਗਦਾ ਵੀ ਉਹ ਤੁਹਾਡੇ ਨੱਕ 'ਤੇ ਨੱਕ 'ਤੇ ਮਾਰਿਆ।
ਜੀ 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 ਹੂੰ
ਤੋ ਅੱਗੇ ਵਾਲਾ ਐਕਟਰ ਵੀ ਟ੍ਰੇਨਡ ਚਾਹੀਦਾ ਵੀ ਟਾਈਮਿੰਗ ਜਦੋਂ ਇੱਥੋਂ ਦੀ ਫੇਸ ਗਿਆ ਤਾਂ ਨਾਲ ਹੀ ਉਹਦਾ ਮੂੰਹ ਘੁੰਮਣਾ ਚਾਹੀਦਾ, ਘੁੰਮ ਕੇ ਬਈ ਇਹ ਨਹੀਂ ਵੀ ਉੱਥੇ ਅਟਕ ਕੇ ਰੋਕੇ ਇੱਥੇ ਖੜ੍ਹ ਜੇ, ਅਗਲਾ ਸ਼ਾਟ ਵੀ ਲਾਉਣਾ ਹੈ।
ਜੀ। ਸੋਹੀ ਸਾਹਿਬ, ਇਹ ਤਾਂ ਤੁਸੀਂ ਤਕਨੀਕ ਦੀ ਗੱਲ ਕੀਤੀ ਹੈ, ਕਿਵੇਂ ਇੱਕ ਐਕਟਰ ਕਲਾਕਾਰ ਹੌਲੀ ਹੌਲੀ ਨਿਖਰਦਾ ਜਾਂਦਾ ਹੈ। ਇਹ ਜਿਹੜਾ ਗੈਂਗਵਾਰ ਵਾਲੀਆਂ ਫਿਲਮਾਂ ਨਾ, ਅਕਸਰ ਪੰਜਾਬ ਦੇ ਵਿੱਚ ਸੰਤਾਪ ਅਸੀਂ ਹੰਢਾ ਵੀ ਬਹੁਤ ਰਹੇ ਹਾਂ, ਜੇਲ੍ਹਾਂ ਵਿੱਚ ਕੀ ਕੀ ਨਹੀਂ ਹੋ ਰਿਹਾ। ਇਹਦਾ ਤੁਸੀਂ ਮੰਨਦੇ ਹੋ ਸਮਾਜ ਜਿਹੜੇ ਫਿਲਮ ਦੇਖਣ ਵਾਲਿਆਂ ਤੇ ਅਸਰ ਕਿਵੇਂ ਕਬੂਲਦੇ ਆ ਉਹ?
ਦੇਖੋ, ਅਸੀਂ ਕਦੋਂ ਦੇ ਸ਼ੋਲੇ ਕਿਹਨਾਂ ਨਹੀਂ ਦੇਖੀ, ਤੇ ਸ਼ੋਲੇ ਦੇਖਣ ਵਾਲਿਆਂ ਨੇ ਕਿੰਨੇ ਕੁ ਬੰਦੇ ਮਾਰਤੇ। ਉਲਟਾ ਸਿੱਖਿਆ ਮਿਲਦੀ ਹੈ ਕਿ ਨਹੀਂ ਯਾਰ, ਜਿਹੜੇ ਜਿਹੜੇ ਗਲਤ ਕੰਮ ਕਰਦੇ ਦੇਖੋ ਉਹਨਾਂ ਨੂੰ ਕਿਵੇਂ ਮਾਰਦੇ, ਘਸੀੜ ਘਸੀੜ ਕੇ ਮਾਰਦੇ ਨੇ। ਫਿਲਮ ਸਿੱਖਿਆ ਦਿੰਦੀ ਹੈ। ਨੈਗੇਟਿਵ ਰੋਲ ਵਾਲਾ ਜਿਹੜਾ ਮੈਂ ਕਹਿਣਾ ਹੁੰਦਾ ਦਰਸ਼ਕਾਂ ਨੂੰ, ਮੈਂ ਵੀ ਨੈਗੇਟਿਵ ਰੋਲ ਬਹੁਤ ਕੀਤੇ ਨੇ, ਵੀ ਬਈ ਹੀਰੋ ਵਾਸਤੇ ਤਾੜੀ ਮਾਰੀ ਜਾਂਦੇ, ਸਾਡੇ ਵਾਸਤੇ ਹੀ ਮਾਰਿਆ ਕਰੋ। ਜਿਹੜਾ ਸਮਾਜ ਦਾ ਕੋਹੜ ਹੈ ਨਾ, ਉਹਨੂੰ ਅਸੀਂ ਨੰਗਾ ਕਰਦੇ ਹਾਂ ਨੈਗੇਟਿਵ ਰੋਲ ਖੇਡਣ ਵਾਲੇ,
ਹੂੰ ਹੂੰ ਹੂੰ
ਸਾਡੇ ਵਾਸਤੇ ਵੀ ਤਾੜੀ ਫਿਰ ਮਾਰਦੇ ਨੇ, ਫਿਰ ਸਮਝ ਆ ਜਾਂਦੀ ਉਹਨਾਂ ਨੂੰ, ਹਾਂ ਯਾਰ ਇਹ ਕੋਈ ਬਦਮਾਸ਼ ਥੋੜ੍ਹੀ ਹੈ, ਐਕਟਰ ਹੈ, ਐਕਟਰ ਹੈ।
ਹਾਂ ਐਕਟਰ ਅਦਾਕਾਰ ਇੰਨੇ ਰਿਸਕ ਲੈ ਕੇ ਇਹੋ ਜਿਹੇ ਸਬਜੈਕਟ ਤੇ ਫਿਲਮਾਂ ਵੀ ਬਣਾਉਂਦਾ ਹੈ ਔਰ ਬਾਅਦ ਚ ਖਮਿਆਜੇ ਕਈ ਵਾਰੀ ਅਦਾਕਾਰਾ ਕਲਾਕਾਰਾਂ ਨੂੰ ਭੁਗਤਣੇ ਪੈਂਦੇ ਆ, ਕਈ ਗੈਂਗਸਟਰ ਫਰੌਤੀਆਂ ਤੱਕ ਮੰਗਣ ਤੱਕ ਜਾਂਦੇ ਆ।
ਉਹ ਚਲੋ ਉਹ ਤਾਂ ਹੁਣ ਮਾਹੌਲ ਪਤਾ ਨਹੀਂ ਕਿਉਂ ਸਮਾਜ 'ਚ ਇਹੋ ਜਿਹਾ ਵਿਗੜਿਆ, ਜੋ ਅਣਹੋਣੀ ਗੱਲ ਹੈ, ਜੋ ਜੋ ਨਹੀਂ ਹੋਣਾ ਚਾਹੀਦਾ। ਫਿਰ ਇਹ ਇੱਥੇ ਹੀ ਨਹੀਂ, ਉੱਥੇ ਵੀ ਉੱਥੇ ਵੀ ਹੁੰਦਾ ਸੀਗਾ, ਉੱਥੇ ਵੀ ਜੰਮਿਆ ਸੀ ਇੱਕ ਦਾਊਦ, ਉੱਥੇ ਵੀ ਇਸ ਤਰ੍ਹਾਂ ਹੀ ਫਿਰੌਤੀਆਂ ਲੈਣ ਲੱਗੇ ਸੀਗੇ, ਪਰ ਉਹ ਉਹ ਬੈਠਾ ਮਰ ਗਿਆ, ਹੁਣ ਬੁੜਾ ਹੋ ਗਿਆ, ਮਰ ਰਿਹਾ ਹੁਣ ਉੱਥੇ, ਸੜ ਹੀ ਰਿਹਾ ਉੱਥੇ ਪਾਕਿਸਤਾਨ 'ਚ ਬੈਠਾ।
ਜੀ।
ਸੋ ਇਹ ਅੰਤ ਤਾਂ ਮਾੜਾ ਹੀ ਹੁੰਦਾ।
ਇਹ warning two ਫਿਲਮ ਖਾਸ ਕਰਕੇ ਨੌਜਵਾਨ ਬਲੱਡ ਆ ਜਿਹੜਾ ਜਿਹੜਾ ਬੜੀ ਛੇਤੀ ਗਰਮ ਹੋ ਜਾਂਦਾ, ਉਹਨੂੰ ਕੀ ਸਿਖਾਊਗੀ ਫਿਲਮ?
ਉਹ ਤਾਂ ਨਾ ਤਾਂ ਮੈਂ ਰਾਈਟਰ ਹਾਂ, ਨਾ ਮੈਂ ਡਾਇਰੈਕਟਰ ਹਾਂ, ਨਾ ਮੈਂ ਪ੍ਰੋਡਿਊਸਰ ਹਾਂ, ਉਹਨੂੰ ਕੀ ਸਿਖਾਊਗੀ? ਉਹ ਤਾਂ ਸਿੱਖਣ ਵਾਲੇ 'ਤੇ ਮੁਨਹਸਰ ਕਰਦਾ। ਇਹ ਸਿੱਖਣ ਵਾਲਾ ਅਗਰ ਚਾਹੁੰਦਾ ਕਿ ਨਹੀਂ ਯਾਰ ਇਹ ਦੇਖ ਜਿਹੜਾ ਬੰਦਾ ਗਲਤ ਕੰਮ ਕਰਦੇ ਤੇ ਉਹਦਾ ਹਾਲ ਕੀ ਹੋਇਆ, ਫਿਰ ਤਾਂ ਉਹ ਅੱਛੀ ਸਿੱਖਿਆ ਲੈ ਕੇ ਜਾਊਗਾ। ਜੇ ਕਹੂਗਾ ਚੱਲ ਤਾਂ ਕੀ ਹੋ ਗਿਆ, ਬਾਅਦ 'ਚ ਮਰ ਜਾਂਗੇ, ਉਹ ਫਿਰ ਇਹੋ ਜਿਹੇ ਬੇਵਕੂਫ ਦਾ ਤਾਂ ਕੋਈ ਇਲਾਜ ਹੀ ਨਹੀਂ। ਉਹ ਬੇਵਕੂਫ ਹੁੰਦਾ ਜਿਹੜਾ ਕਹਿੰਦਾ ਬਈ ਮਰਨਾ ਤਾਂ ਇੱਕ ਘੰਟੇ 'ਚ ਹੈ, ਪਹਿਲਾਂ ਐਸ਼ ਕਰਨੀ ਹੈ। ਉਹ ਕੁੱਤੇ ਦੀ ਮੌਤ ਮਰਨਾ ਨਾ, ਉਹ ਤਾਂ ਉਹ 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 ਮਰਨਾ ਜੇ ਤੁਸੀਂ ਕਬੂਲਦੇ ਹੋ ਫਿਰ ਤੁਸੀਂ ਕਿੱਥੇ ਗਏ ਸਾਡੇ ਬਾਬੇ, ਸਾਡੇ ਦਸੇ ਪਾਤਸ਼ਾਹੀਆਂ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈਂ, ਉਹ ਬਾਣੀ ਉਹ ਕਿੱਥੇ ਕਿੱਥੇ ਗਈ ਫਿਰ ਜੇ ਤੁਸੀਂ ਉਹ ਉਹ ਸੋਚ ਕੇ ਮਰਨਾ ਵੀ ਚਲੋ ਮਰ ਤਾਂ ਇੱਕ ਘੰਟੇ 'ਚ ਜਾਣਾ, ਅੱਧੇ ਘੰਟੇ 'ਚ ਜਾਣਾ, ਬਾਅਦ 'ਚ ਥੂ ਥੂ ਕਰਦੇ ਨੇ ਲੋਕ। ਥੂ ਥੂ ਨਾ ਕਰਾਓ, ਬੱਲੇ ਬੱਲੇ ਸ਼ਾਬਾਸ਼ ਕਰਾਓ।
ਤਾਂ ਪੰਜਾਬੀ ਫਿਲਮਾਂ ਦੀ ਬੱਲੇ ਬੱਲੇ ਸ਼ਾਬਾ ਸ਼ਾਬਾ ਜਿਹੜੀ ਹੋ ਰਹੀ ਹੈ, ਤੁਹਾਡੇ ਵਰਗੇ ਮੰਜੇ ਹੋਏ ਜਿਹੜੇ ਐਕਟਰ ਨੇ, ਅਦਾਕਾਰ, ਉਹਨਾਂ ਦੀ ਬਦੌਲਤ ਵੀ ਹੋ ਰਹੀ ਹੈ। ਤੁਹਾਡਾ ਸਾਰਾ ਫਿਲਮਾਂ ਦਾ ਜਿਹੜਾ ਸਫ਼ਰ ਹੈ, ਇਸ ਦੌਰਾਨ ਤੁਹਾਨੂੰ ਸਭ ਤੋਂ ਵੱਡੀ ਗੱਲ ਕਿਹੜੀ ਪ੍ਰਾਪਤੀ ਲੱਗੀ ਕਿ ਪੰਜਾਬੀ ਫਿਲਮ ਜਗਤ ਨੇ ਆਹ ਪ੍ਰਾਪਤੀਆਂ ਕਰ ਲਈਆਂ?
ਦੇਖੋ, ਪੰਜਾਬੀ ਫਿਲਮ ਜਗਤ ਦੇ ਵਿੱਚ ਪਹਿਲਾਂ ਵੀ ਫਿਲਮਾਂ ਬਣੀਆਂ ਜਿਨ੍ਹਾਂ ਨੂੰ ਅਸੀਂ ਧਾਰਮਿਕ ਮੰਨ ਕੇ ਬਾਹਰ ਮੌਜੇ ਬਾਹਰ ਜੁੱਤੀਆਂ ਲਾਹ ਕੇ ਜਾ ਕੇ ਦੇਖਦੇ ਰਹੇ ਹਾਂ। ਕੀ ਸੀ, ਇੱਕ ਛੋਟਾ ਜਿਹਾ ਇੱਕ ਇੱਕ ਛੋਟਾ ਜਿਹਾ ਪੁਆਇੰਟ ਸੀ ਕਿ ਬੰਦੇ ਦੀ ਨਜ਼ਰ ਗਈ ਹੋਈ ਹੈ, ਹਰਿਮੰਦਰ ਸਾਹਿਬ ਜਾ ਆ ਕੇ ਉਹਦੀ ਨਜ਼ਰ ਠੀਕ ਹੋ ਗਈ ਹੈ। ਜਦੋਂ ਕਿ ਹਾਲਾਂਕਿ ਜਿਹੜੀ ਸਿੱਖੀ ਹੈ ਉਹ ਕਰਾਮਾਤਾਂ ਦੇ ਖਿਲਾਫ ਹੈ। ਇਸ ਗੱਲ ਨੂੰ ਉਹ ਪਤਾ ਨਹੀਂ ਕਿਉਂ ਕਈ ਗੱਲਾਂ ਨੂੰ ਸਾਡੀ ਐਸ ਜੀ ਪੀ ਸੀ ਵੀ ਕਈ ਗੱਲਾਂ ਛੋਟ ਦੇ ਦਿੰਦੀ ਹੈ, ਕਈ ਗੱਲਾਂ ਨੂੰ ਅੜ ਜਾਂਦੀ ਹੈ। ਹੁਣ ਜਦੋਂ ਸਿੱਖੀ 'ਤੇ ਫਿਲਮਾਂ ਬਣਾਉਣ ਦੀ ਗੱਲ ਆਉਂਦੀ ਹੈ ਉਦੋਂ ਅੜ ਜਾਂਦੇ ਨੇ। ਜਦੋਂ ਇਹੋ ਜਿਹਾ ਕੁਛ ਹੁੰਦਾ ਕਰਾਮਾਤਾਂ ਕਰਾਮਾਤੋਂ ਉੱਥੇ ਤਾਂ ਬੁਲਾ ਬੁਲਾ ਕੇ ਕਹਾਉਂਦੇ ਨੇ ਲੋਕਾਂ ਕੋਲੋਂ, ਹਾਂ ਬਈ ਕਹੋ ਮੈਂ ਇੱਥੇ ਆਇਆ ਸੀ, ਮੈਂ ਠੀਕ ਹੋ ਗਿਆ। ਸ਼ਰਧਾ ਉਹ ਅਲੱਗ ਚੀਜ਼ ਹੈ, ਪਰ ਜਿਹੜਾ ਪਖੰਡਬਾਜ਼ ਹੈ ਕਿ ਉੱਥੋਂ ਇੱਕ ਜੋਤ ਚੱਲ ਕੇ ਆਈ, ਉਹ ਦਿਖਾਈ ਜੋ ਅੱਖਾਂ 'ਚ ਆ ਗਈ, ਉਹ ਆ ਗਈ, ਇਸ ਤਰ੍ਹਾਂ ਇਹ ਸ਼ੋਸ਼ੇਬਾਜ਼ੀਆਂ ਫਿਲਮੀ ਲੋਕ ਦੇ ਕਹਾਣੀ 'ਚ ਪਾਉਣ ਪਾਤੀਆਂ ਵੀ ਇਸ ਤਰ੍ਹਾਂ ਹੋ ਗਿਆ। ਉਹਦੇ ਵਾਸਤੇ ਇਹਨੇ ਆਹ ਜਿਹੜੀਆਂ ਹੁਣ ਆ ਹੁਣ ਆਹ ਫਿਲਮ ਬਣੀ ਬਣੀਆਂ, ਇਹਨਾਂ ਇਹਨਾਂ ਦੀ ਮੁਖਾਲਫਤ ਹੁੰਦੀ ਹੈ, ਉਹ ਨਹੀਂ ਹੋਣੀ ਚਾਹੀਦੀ ਮੁਖਾਲਫਤ।
ਤੁਸੀਂ ਵੀ ਇੱਕ ਚੰਗੀ ਕੋਸ਼ਿਸ਼ ਕੀਤੀ ਸੀ ਦਾਸਤਾਨ ਏ ਸਰਹੰਦ ਵਾਲੀ, ਕੀ ਕੀ ਅੜਿੱਕੇ ਸਹਿਣੇ ਪਏ?
ਪਤਾ ਨਹੀਂ, ਮੈਂ ਤਾਂ ਨਹੀਂ ਕੀਤੀ ਕੋਸ਼ਿਸ਼, ਕੋਈ ਤਾਂ ਕੋਸ਼ਿਸ਼ ਪ੍ਰੋਡਿਊਸਰ ਡਾਇਰੈਕਟਰ ਨੇ ਕੀਤੀ ਸੀ। ਮੈਂ ਤਾਂ ਐਕਟ ਕੀਤਾ ਸੀਗਾ, ਮੈਂ ਐਕਟ ਕੀਤਾ, ਸਿਰਫ ਮੈਂ ਐਕਟ ਕੀਤਾ ਸੀਗਾ। ਉਹ ਜਿਹੜੀ ਕੋਸ਼ਿਸ਼ ਹੈ ਉਹਦੇ 'ਚ ਮੈਨੂੰ ਕੋਈ ਦਾਦ ਨਾ ਦਿਓ, ਮੈਂ ਨਹੀਂ ਕੋਸ਼ਿਸ਼ ਕੀਤੀ, ਉਹ ਕੋਸ਼ਿਸ਼ ਉਹਨਾਂ ਨੇ ਕੀਤੀ, ਮੈਂ ਤਾਂ ਐਕਟ ਕੀਤਾ ਬਸ ਇੱਕ। ਮੇਰੀ ਇੰਨੀ ਕੁ ਦੇਣ ਆ ਉਹਦੇ 'ਚ। ਮੈਂ ਅੱਛਾ ਮੈਂ ਫਿਲਮ ਨਹੀਂ ਹਾਲੇ ਤੱਕ ਦੇਖ ਸਕਿਆ ਉਹ ਫਿਲਮ, ਕਿਉਂਕਿ ਥਾਂ ਥਾਂ 'ਤੇ ਹਾਂ, ਥਾਂ ਥਾਂ 'ਤੇ ਉਹ ਜੱਬ ਪੈਂਦੇ ਸੀਗੇ।
ਟਾਵੇਂ ਟਾਵੇਂ ਸਿਨੇਮਿਆਂ 'ਚ ਹੀ ਹੋਈ ਸੀ ਰਿਲੀਜ਼।
ਫਿਰ ਇਹੋ ਜਿਹੀ ਜੱਬ 'ਚ ਜਦੋਂ ਉੱਤੋਂ ਮਾਹੌਲ ਵੀ ਵਿਗੜਿਆ ਹੋਇਆ ਹੋਵੇ, ਪਾਸਾ ਵੱਟੋ ਮੈਂ ਨਹੀਂ ਗਿਆ ਦੇਖਣ, ਨਾ ਕਿਸੇ ਨੂੰ ਬੁਰਾ ਕਹੋ ਨਾ ਭਲਾ ਕਹੋ। ਕੰਮ ਕੀਤਾ ਸੀ ਨਹੀਂ ਬਈ ਲੋਕਾਂ ਨੂੰ ਪਸੰਦ ਆਇਆ ਨਹੀਂ, ਕੁਛ ਗਿਣੇ ਚੁਣੇ ਲੋਕਾਂ ਨੇ ਨਹੀਂ ਚਾਹਿਆ ਕਿ ਇਹ ਇਹੋ ਜਿਹੀ ਧਾਰਮਿਕ ਫਿਲਮ ਲੱਗੇ। ਹਾਂ ਤੋ ਠੀਕ ਹੈ।
ਜੀ, ਸ਼ੁਕਰੀਆ ਜੀ। ਇਹ ਸਨ ਸਾਡੇ ਨਾਲ ਸਰਦਾਰ ਸੋਹੀ ਸਾਹਿਬ, ਜਿਨ੍ਹਾਂ ਨੇ warning two ਫਿਲਮ ਦੇ ਕੁਝ ਤਜਰਬੇ ਸਾਂਝੇ ਕੀਤੇ, ਫਿਲਮਾਂ ਦੇ ਬਾਰੇ ਆਪਣੀ ਰਾਏ ਰੱਖੀ ਹੈ। ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.